DC ਮੈਡਮ ਇੱਕ ਔਰਤ ਹੈ, ਇੱਕ ਮਾਂ ਹੈ, ਉਹਨੂੰ ਮਾਂ ਦਾ ਦਰਦ ਜਿਹੜਾ ਹੈ ਉਹ ਪਹਿਲਾਂ ਸਮਝਣਾ ਚਾਹੀਦਾ ਸੀ। ਹੁਣ ਬੱਚਿਆਂ ਦੀਆਂ ਮਾਵਾਂ ਨੇ, ਉਹ ਵੀ ਤੀਹ ਦਿਨ ਤੋਂ ਸੜਕਾਂ ਤੇ ਰੁਲ ਰਹੀਆਂ ਨੇ, ਰੋ ਰਹੀਆਂ ਨੇ, ਕੁਰਲਾ ਰਹੀਆਂ ਨੇ। ਤਾਂ ਸਭ ਤੋਂ ਵੱਡਾ ਰੋਸ ਹੀ ਇਹੀ ਸੀ, DC ਜਿਹੜੀ ਹੈ ਇੱਕ ਜ਼ਿਲ੍ਹੇ ਦੀ ਐਡਮਿਨਿਸਟ੍ਰੇਟਰ ਹੈ, ਇੱਕ ਜ਼ਿਲ੍ਹੇ ਦੀ ਮਾਲਕ ਹੈ। ਉਹ ਜ਼ਿਲ੍ਹੇ ਦੀ ਮਾਲਕ ਜਿਹੜਾ ਹੈ ਜੇ ਉਹੀ ਪਹੁੰਚ ਕੇ ਸਾਰ ਨਹੀਂ ਲਏਗਾ ਜਿਹੜਾ ਸਭ ਤੋਂ ਨੇੜੇ ਪੱਚੀ ਕਿਲੋਮੀਟਰ ਤੇ ਬੈਠੇ ਨੇ, ਤਾਂ ਫਿਰ ਹੋਰ ਕੌਣ ਲਏਗਾ? ਮੈਂ ਘੱਟ ਤੋਂ ਘੱਟ ਸੌ ਵਾਰੀ ਉਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਤੁਸੀਂ ਮੇਰੇ ਹੋਰ ਕੋਈ ਜਵਾਬ ਨਾ ਦਿਓ, ਸਿਰਫ ਇੱਕ ਜਵਾਬ ਦਿਓ ਕਿ ਤੁਹਾਨੂੰ ਹੁਣ ਤੱਕ ਕਿਸ ਨੇ ਰੋਕ ਰੱਖਿਆ ਸੀ, ਜਿਸ ਦਾ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਕੋਈ ਜਵਾਬ ਨਹੀਂ ਦੇ ਸਕੇ, ਹਮੇਸ਼ਾ ਗੋਲਮੋਲ ਗੱਲ ਕਰਦੇ ਰਹੇ। ਪਹਿਲਾਂ ਬੱਚੇ ਸੜਕਾਂ ਤੇ ਵਿਚਾਰੇ ਟੱਕਰ ਖਾ ਕੇ, ਸੱਟ ਖਾ ਕੇ ਮਰ ਗਏ ਤੇ ਉਸ ਤੋਂ ਬਾਅਦ ਹੁਣ ਇੱਕ ਮਹੀਨਾ ਹੋ ਗਿਆ, ਅਜੇ ਤੱਕ ਵੀ ਜਿਹੜਾ ਹੈ ਇਨਸਾਫ ਉਹ ਨਹੀਂ ਮਿਲਿਆ। ਅਜੇ ਤੱਕ ਵੀ ਉਹ ਰਣਧੀਰ ਸਿੰਘ ਜਿਹੜਾ ਹੈ ਉਹ ਪਤਾ ਨਹੀਂ ਕਿਹੜੀ ਖੁੱਡ ਦੇ ਵਿੱਚ ਵੜਿਆ ਹੋਇਆ। ਕੀ ਐਸਾ ਪੋਲੀਟੀਕਲ ਦਬਾਅ ਹੈ, ਕੀ ਐਸਾ ਉਹਨੂੰ ਪੋਲੀਟੀਕਲ ਸ਼ੈਲਟਰ ਹੈ? ਤੁਹਾਨੂੰ ਵੀ ਪਤਾ ਜੇ ਪੁਲਿਸ ਚਾਹਵੇ ਤਾਂ ਕਿਸੇ ਵੀ ਮੁਲਜ਼ਮ ਨੂੰ ਜਿਹੜਾ ਹੈ ਉਹ ਦੋ ਘੰਟੇ ਦੇ ਵਿੱਚ ਗ੍ਰਿਫਤਾਰ ਕਰ ਸਕਦੀ ਹੈ। ਤਾਂ ਅੱਜ ਤੀਹ ਦਿਨ ਹੋ ਗਏ, ਤੀਹ ਦਿਨ ਤੋਂ ਬਾਅਦ ਵੀ ਅਜੇ ਵੀ ਉਹ ਫਰਾਰ ਹੈ।
ਸਾਡੇ ਨਾਲ ਲੱਗਦੇ ਨਾਭੇ ਦੇ ਵਿੱਚ ਕਈ ਵਾਰ ਆ ਚੁੱਕੇ ਨੇ, ਉਦਘਾਟਨ ਕਰ ਰਹੇ ਨੇ ਜਗ੍ਹਾ ਜਗ੍ਹਾ ਤੇ, ਰੋਜ਼ ਅਸੀਂ ਟੀਵੀ ਰਾਹੀਂ ਉਹਨਾਂ ਨੂੰ ਦੇਖਦੇ ਹਾਂ, ਲੇਕਿਨ ਇੱਕ ਸਾਡੇ ਬੱਚਿਆਂ ਬਾਰੇ ਉਹਨਾਂ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ। ਮੈਂ ਕਹਿੰਦਾ ਬਹੁਤ ਸ਼ਰਮਸ਼ਾਰ ਗੱਲ ਹੈ। ਲੋਕ ਅੱਜ ਅੱਜ ਪੰਜਾਬ ਦਾ ਹਰ ਵਰਗ ਦਾ ਲੋਕ ਪਛਤਾ ਰਿਹਾ ਵੀ ਇਹ ਸਰਕਾਰ ਨੂੰ ਲਿਆਉਣ ਵਾਸਤੇ। ਜਦ ਇਹ ਸਰਕਾਰ ਇਹਨਾਂ ਨੂੰ ਇਨਸਾਫ ਹੀ ਨਹੀਂ ਦਵਾ ਸਕਦੀ ਹੈ, ਫਿਰ ਸਰਕਾਰ ਕਾਹਦੀ ਹੈ? ਦਾਅਵੇ ਨਾਲ ਕਹਿੰਦੇ ਹਾਂ, ਇਸ ਇਹ ਸਰਕਾਰ ਵੀ ਅਮੀਰ ਘਰਾਣੇ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਨਹੀਂ ਹੈ।
ਅੱਜ ਦੇਖੋ ਤੁਸੀਂ, ਸੀਐਮ ਸਾਹਿਬ ਸਮਾਣੇ ਦੇ ਵਿੱਚ ਆਏ ਨੇ। ਸੀਐਮ ਸਾਹਿਬ ਦਾ ਫਸਟ ਆਫ ਆਲ ਜਿਹੜਾ ਫਰਜ਼ ਬਣਦਾ ਸੀ, ਇਹੀ ਬਣਦਾ ਸੀ ਕਿ ਮੇਰੀ ਜਿਹੜੀ ਪ੍ਰਜਾ ਹੈ, ਇਹਨੂੰ ਕੀ ਤਕਲੀਫ ਹੈ, ਮੈਂ ਉਹ ਸੋਲਵ ਕਰਾਂ। ਅੱਜ ਇੱਕ ਮਹੀਨਾ ਪਹਿਲਾਂ ਇਸੀ ਰੋਡ ਦੇ ਉੱਤੇ ਸਾਡੇ ਬੱਚੇ ਗਏ ਸੀ। ਅੱਜ ਉਹਨਾਂ ਦੇ ਇਨਸਾਫ ਲੈਣ ਲਈ ਅੱਜ ਅਸੀਂ ਉਸੀ ਰੋਡ ਦੇ ਉੱਤੇ ਧਰਨਾ ਲਾ ਕੇ ਬੈਠੇ ਹਾਂ।
ਸਮਾਣੇ ਦੇ ਸਕੂਲ ਵੈਨ ਹਾਦਸੇ ਨੂੰ ਅੱਜ ਪੂਰਾ ਇੱਕ ਮਹੀਨਾ ਹੋਇਆ, ਪਰ ਪਰਿਵਾਰ ਹਾਲੇ ਵੀ ਸੜਕਾਂ ਤੇ ਨੇ ਇਨਸਾਫ ਦੇ ਲਈ। ਤੇ ਅੱਜ ਦਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਸਮਾਣਾ ਪਟਿਆਲਾ ਰੋਡ ਦੇ ਉੱਪਰ। ਵੱਡੀ ਗੱਲ ਇਹ ਹੈ ਕਿ ਸਮਾਣਾ ਦੇ ਵਿੱਚ ਇੱਕ ਪਾਸੇ ਅੱਜ ਇਹ ਰੋਸ ਪ੍ਰਦਰਸ਼ਨ ਚੱਲ ਰਿਹਾ ਤੇ ਦੂਸਰੇ ਪਾਸੇ ਖਬਰਾਂ ਇਹ ਨੇ ਕਿ ਮੁੱਖ ਮੰਤਰੀ ਸਾਹਿਬ ਸਮਾਣਾ ਦੇ ਵਿੱਚ ਪਹੁੰਚ ਰਹੇ ਨੇ, ਪਰਿਵਾਰਾਂ ਦੇ ਕੋਲ ਨਹੀਂ, ਆਪਣਾ ਨੀਂਹ ਪੱਥਰ ਰੱਖਣ ਦੇ ਲਈ। ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਗੱਲਬਾਤ ਕਰਾਂਗੇ। ਲੂੰਬਾ ਸਾਹਿਬ, ਸਭ ਤੋਂ ਪਹਿਲਾਂ ਹਾਲੇ ਤੱਕ ਵੀ ਇਨਸਾਫ ਲੈਣ ਦੇ ਲਈ ਸੜਕਾਂ ਤੇ ਹੋ, ਹਾਲੇ ਤੱਕ ਵੀ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਇਨਸਾਫ ਲੈਣ ਦੇ ਲਈ। ਇੱਕ ਆਪਣੇ ਬੱਚੇ ਗਵਾਏ ਤੇ ਫਿਰ ਇਨਸਾਫ ਵੀ ਹਾਲੇ ਤੱਕ ਝੋਲੀ ਦੇ ਵਿੱਚ ਨਹੀਂ।
ਸ਼ਾਇਦ ਸਾਡੇ ਤੋਂ ਜ਼ਿਆਦਾ ਬਦਕਿਸਮਤ ਇਨਸਾਨ ਨਹੀਂ ਹੋਏਗਾ ਇਸ ਦੁਨੀਆ ਦੇ ਵਿੱਚ ਕਿ ਜਿੰਨੇ ਜਿਨ੍ਹਾਂ ਦੇ ਪਹਿਲਾਂ ਬੱਚੇ ਸੜਕਾਂ ਤੇ ਵਿਚਾਰੇ ਟੱਕਰ ਖਾ ਕੇ, ਸੱਟ ਖਾ ਕੇ ਮਰ ਗਏ ਤੇ ਉਸ ਤੋਂ ਬਾਅਦ ਹੁਣ ਇੱਕ ਮਹੀਨਾ ਹੋ ਗਿਆ, ਅਸੀਂ ਉਹਨਾਂ ਦੇ ਇਨਸਾਫ ਦੇ ਲਈ ਸੜਕਾਂ ਦੀਆਂ ਦਰ-ਦਰ ਦੀਆਂ ਠੋਕਰਾਂ ਖਾ ਰਹੇ ਹਾਂ। ਕਦੀ ਅਸੀਂ ਸੜਕਾਂ ਤੇ ਬੈਠਦੇ ਹਾਂ, ਕਦੀ ਅਸੀਂ ਪ੍ਰਸ਼ਾਸਨ ਦੇ ਦਫ਼ਤਰਾਂ ਦੇ ਧੱਕੇ ਖਾਂਦੇ ਹਾਂ, ਸਰਕਾਰਾਂ ਦੇ ਕੋਲ ਜਾਂਦੇ ਹਾਂ, ਪਰ ਅਜੇ ਤੱਕ ਵੀ ਜਿਹੜਾ ਹੈ ਇਨਸਾਫ ਉਹ ਨਹੀਂ ਮਿਲਿਆ। ਅਜੇ ਤੱਕ ਵੀ ਉਹ ਰਣਧੀਰ ਸਿੰਘ ਜਿਹੜਾ ਹੈ ਉਹ ਪਤਾ ਨਹੀਂ ਕਿਹੜੀ ਖੁੱਡ ਦੇ ਵਿੱਚ ਵੜਿਆ ਹੋਇਆ। ਕੀ ਐਸਾ ਪੋਲੀਟੀਕਲ ਦਬਾਅ ਹੈ, ਕੀ ਐਸਾ ਉਹਨੂੰ ਪੋਲੀਟੀਕਲ ਸ਼ੈਲਟਰ ਹੈ ਉਹਨੂੰ ਸਾਡੀ ਸਮਝ ਤੋਂ ਬਾਹਰ ਹੈ ਵੀ ਇੱਕ ਜੇ ਪੁਲਿਸ ਚਾਵੇ, ਤੁਹਾਨੂੰ ਵੀ ਪਤਾ ਜੇ ਪੁਲਿਸ ਚਾਵੇ ਤਾਂ ਕਿਸੇ ਵੀ ਮੁਲਜ਼ਮ ਨੂੰ ਜਿਹੜਾ ਹੈ ਉਹ ਦੋ ਘੰਟੇ ਦੇ ਵਿੱਚ ਗ੍ਰਿਫਤਾਰ ਕਰ ਸਕਦੀ ਹੈ। ਤਾਂ ਅੱਜ ਤੀਹ ਦਿਨ ਹੋ ਗਏ, ਤੀਹ ਦਿਨ ਤੋਂ ਬਾਅਦ ਵੀ ਅਜੇ ਵੀ ਉਹ ਫਰਾਰ ਹੈ। ਉਹ ਆਪਣੀਆਂ ਬੇਲਾਂ ਲਗਾ ਰਿਹਾ ਲਗਾਤਾਰ, ਉੱਥੇ ਐਫੀਡੇਵਿਟ ਸਾਈਨ ਕਰ ਰਿਹਾ ਔਰ ਪੁਲਿਸ ਕਹਿੰਦੀ ਹੈ ਵੀ ਉਹ ਕਿਸੇ ਤਰੀਕੇ ਦਾ ਉਹਦਾ ਕੋਈ ਕਮਿਊਨੀਕੇਸ਼ਨ ਨਹੀਂ ਹੈ। ਤਾਂ ਸਾਡੀ ਸਮਝ ਤੋਂ ਬਾਹਰ ਹੈ ਕਿ ਪ੍ਰਸ਼ਾਸਨ ਤੇ ਪੁਲਿਸ ਦੀ ਆਪਸ ਦੇ ਵਿੱਚ ਕੀ ਮਿਲੀ ਭਗਤ ਹੈ, ਕੀ ਸਿਸਟਮ ਦੇ ਵਿੱਚ ਮਿਲੀ ਭਗਤ ਹੈ ਵੀ ਉਹ ਅਜੇ ਤੱਕ ਵੀ ਗ੍ਰਿਫਤ 'ਚ ਆ ਨਹੀਂ ਰਿਹਾ।
ਤੁਹਾਨੂੰ ਲੱਗਦਾ ਕੋਈ ਪੋਲੀਟੀਕਲ ਦਬਾਅ ਕਿਸੇ ਤਰ੍ਹਾਂ ਦਾ ਹੋ ਸਕਦਾ ਜਿਹੜਾ ਹਾਲੇ ਤੱਕ ਪੁਲਿਸ ਤੇ, ਕਿਉਂਕਿ ਇਹ ਵੀ ਹੋ ਸਕੇ ਕੋਈ ਵੀ ਮੁਲਜ਼- ਮੁਲਜ਼ਮ ਪੁਲਿਸ ਤੋਂ, ਇਹ ਹੋ ਸਕਦਾ ਕਿ ਪੁਲਿਸ ਨੂੰ ਪਤਾ ਹੀ ਨਾ ਹੋਵੇ ਹੈ ਕਿੱਥੇ ਆ?
ਦੇਖੋ ਜੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਅਸੀਂ ਵੀ ਇਹ ਕੋਈ ਇੱਕ ਟਿੱਪਰ ਦੀ ਗੱਲ ਨਹੀਂ ਹੈ। ਸਮਾਣਾ ਪਟਿਆਲਾ ਜਿਹੜਾ ਹੈ, ਖਾਸ ਕਰ ਸਮਾਣਾ ਵਾਲਾ ਸਾਈਡ ਜਿਹੜਾ, ਉਹ ਇਸ ਟਾਈਮ ਇਲੀਗਲ ਮਾਈਨਿੰਗ ਦਾ ਹੱਬ ਬਣ ਚੁੱਕਿਆ। ਅਸੀਂ ਤਾਂ ਕੱਲ ਡੀਸੀ ਸਾਹਿਬ ਆਏ ਸੀ, ਅਸੀਂ ਕਿਹਾ ਸੀ ਹੁਣ ਇਹਦੀ ਜੁਡੀਸ਼ੀਅਲ ਇਨਕੁਆਇਰੀ ਵੀ ਕਰੋ ਸਾਰੇ ਦੀ ਇਲੀਗਲ ਮਾਈਨਿੰਗ ਸਕੈਮ ਦੀ। ਔਰ ਤੁਸੀਂ ਇੱਕ ਚੀਜ਼ ਸੋਚ ਸਕਦੇ ਹੋ ਵੀ ਜਿਹੜੀ ਹੁਣ ਇਲੀਗਲ ਮਾਈਨਿੰਗ ਸਕੈਮ ਹੈ, ਉਹ ਕਿਸੇ ਵੀ ਇੱਕ ਤੁਹਾਡੇ ਮੇਰੇ ਵਰਗੇ ਜਾਂ ਇਹਨਾਂ ਵਰਗੇ ਕਿਸੇ ਵੀ ਪ੍ਰਾਈਵੇਟ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਉਹਦੇ ਪਿੱਛੇ ਬਹੁਤ ਵੱਡਾ ਤੰਤਰ, ਪ੍ਰਸ਼ਾਸਨ, ਸਰਕਾਰ, ਪੁਲਿਸ, ਸਾਰਾ ਕੁਝ ਇਨਵੋਲਵ ਹੁੰਦਾ। ਤਾਂ ਬੜੀ ਆਬਵੀਅਸ ਜਿਹੀ ਗੱਲ ਹੈ ਜੀ, ਸਾਨੂੰ ਤਾਂ ਇਹੀ ਲੱਗਦਾ ਹੈ ਵੀ ਉਹਦੇ ਪਿੱਛੇ ਜਿਹੜਾ ਪੋਲੀਟੀਕਲ ਸ਼ੈਲਟਰ ਹੈਗਾ ਜੋ ਇਹ ਸਾਰੀ ਕਾਰਵਾਈ ਨੂੰ ਹੋਣ ਤੋਂ ਰੋਕ ਰਿਹਾ। ਉਹ ਤੁਸੀਂ ਦੇਖੋ, ਕੱਲ ਲੋਕਲ ਜਿਹੜੇ ਐਮਐਲਏ ਸਾਹਿਬ ਨੇ, ਉਹ ਸਵੇਰੇ ਆਪਣੇ ਸਫਾਈਆਂ ਦੇਣ ਲਈ ਬਹੁਤ ਦਿਨਾਂ ਤੋਂ ਬਾਅਦ ਹਾਜ਼ਰ ਹੋਏ। ਅੱਜ ਆਏ ਦੋ ਮਿੰਟ ਲਈ, ਪਰ ਉਹਨਾਂ ਤੋਂ ਇਹ ਵੀ ਨਹੀਂ ਬਣਿਆ ਕਿ ਅਸੀਂ ਧਰਨੇ ਦੇ ਵਿੱਚ ਜਾ ਕੇ ਦੋ ਮਿੰਟ ਬੈਠ ਸਕੀਏ। ਉਹ ਕਹਿੰਦੇ ਵੀ ਮੈਂ ਵੀ ਤੁਹਾਡੇ ਨਾਲ ਚੱਲਦਾ, ਮੈਂ ਵੀ ਤੁਹਾਨੂੰ ਇਨਸਾਫ ਦਿਖਾਉਣ ਲਈ। ਡੀਸੀ ਸਾਹਿਬ ਨੂੰ ਬੁਲਾਉਂਦੇ, ਮੁੱਖ ਮੰਤਰੀ ਸਾਹਿਬ ਨੂੰ ਦਰਖਾਸਤ ਕਰਕੇ ਸਾਡੇ ਕੋਲ ਬੁਲਾਉਂਦੇ, ਪਰ ਨਹੀਂ, ਉਹ ਸ਼ਾਇਦ ਹੁਣ ਰੱਬ ਜਾਣਦਾ ਕਿ ਕੀ ਦਬਾਅ ਹੈ ਉਹਨਾਂ ਤੇ।
ਐਮਐਲਏ ਸਾਹਿਬ ਤਾਂ ਕੱਲ੍ਹ ਆ ਕੇ ਮਾਫੀ ਮੰਗਦੇ ਨਜ਼ਰ ਆਏ ਸੀ, ਉਹ ਵੀ ਵੀਡੀਓ ਦੇ ਵਿੱਚ ਆਇਆ ਸੀ ਕਿ ਮਾਫੀ ਮੰਗ ਰਹੇ ਸੀ।
ਜੀ ਮਾਫੀ ਤਾਂ ਹੁਣ ਦੇਖੋ, ਜਦੋਂ ਹੁਣ ਚੀਜ਼ਾਂ ਹੱਥ ਤੋਂ ਬਾਹਰ ਜਾ ਰਹੀਆਂ ਨੇ ਤਾਂ ਉਹ ਮਾਫੀ ਮੰਗ ਮੰਗਣ ਤੋਂ ਸਿਵਾ ਉਹਨਾਂ ਕੋਲ ਇਸ ਟਾਈਮ ਕੁਝ ਹੈ ਨਹੀਂ ਕਹਿਣ ਨੂੰ। ਤਾਂ ਸ਼ਾਇਦ ਉਹ ਮਾਫੀ ਮੰਗ ਕੇ ਸੱਚੇ ਹੋ ਰਹੇ ਸੀ, ਪਰ ਕੋਈ ਗੱਲ ਨਹੀਂ, ਅਸੀਂ ਤਾਂ ਜਦ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਅਸੀਂ ਆਪਣੀ ਲੜਾਈ ਜਾਰੀ ਰੱਖਾਂਗੇ। ਕੋਈ ਸੌ ਸਫਾਈਆਂ ਦੇ, ਕੋਈ ਸੌ ਆਪਣਾ ਮਾਫੀਆਂ ਮੰਗੇ।
ਡੀਸੀ ਮੈਡਮ ਦੇ ਵੀ ਕੱਲ ਆਰਤੀ ਉਤਾਰੀ ਗਈ, ਹਾਰ ਵੀ ਪਾਈ ਗਈ, ਉਹਦਾ ਮੁੱਖ ਕਾਰਨ?
ਡੀਸੀ ਮੈਡਮ ਇੱਕ ਔਰਤ ਹੈ, ਇੱਕ ਮਾਂ ਹੈ, ਉਹਨੂੰ ਮਾਂ ਦਾ ਦਰਦ ਜਿਹੜਾ ਹੈ ਉਹ ਪਹਿਲਾਂ ਸਮਝਣਾ ਚਾਹੀਦਾ ਸੀ। ਹੁਣ ਤੁਸੀਂ ਦੇਖੋ, ਜਿਹੜੀਆਂ ਹੁਣ ਬੱਚਿਆਂ ਦੀਆਂ ਮਾਵਾਂ ਨੇ, ਉਹ ਵੀ ਤੀਹ ਦਿਨ ਤੋਂ ਸੜਕਾਂ ਤੇ ਰੁਲ ਰਹੀਆਂ ਨੇ, ਰੋ ਰਹੀਆਂ ਨੇ, ਕੁਰਲਾ ਰਹੀਆਂ ਨੇ। ਠੀਕ ਹੈ, ਸਾਰਾ ਦਿਨ ਬੱਚੇ ਜਿਨ੍ਹਾਂ ਦੇ ਨਾਲ ਰਹਿੰਦੇ ਸੀ, ਉਹ ਅੱਜ ਸੜਕਾਂ ਦੇ ਉੱਤੇ ਬਹਿ ਕੇ ਉਹਨਾਂ ਨੂੰ ਯਾਦ ਕਰ ਰਹੀਆਂ ਨੇ। ਤਾਂ ਸਭ ਤੋਂ ਵੱਡਾ ਰੋਸ ਹੀ ਇਹੀ ਸੀ, ਡੀਸੀ ਜਿਹੜੀ ਹੈ ਇੱਕ ਜ਼ਿਲ੍ਹੇ ਦੀ ਐਡਮਿਨਿਸਟ੍ਰੇਟਰ ਹੈ, ਇੱਕ ਜ਼ਿਲ੍ਹੇ ਦੀ ਮਾਲਕ ਹੈ। ਉਹ ਜ਼ਿਲ੍ਹੇ ਦੀ ਮਾਲਕ ਜਿਹੜਾ ਹੈ, ਜੇ ਉਹੀ ਪਹੁੰਚ ਕੇ ਸਾਰ ਨਹੀਂ ਲਏਗਾ ਜਿਹੜਾ ਸਭ ਤੋਂ ਨੇੜੇ ਪੱਚੀ ਕਿਲੋਮੀਟਰ ਤੇ ਬੈਠੇ ਨੇ, ਤਾਂ ਫਿਰ ਹੋਰ ਕੌਣ ਲਏਗਾ? ਤਾਂ ਸਾਡੇ ਜਿਹੜੇ ਭੈਣਾਂ ਭਰਜਾਈਆਂ ਸੀ, ਵਾਈਫ ਸੀ ਮੇਰੀ, ਤਾਂ ਉਹ ਉਹਨਾਂ ਦੇ ਵਿੱਚ ਰੋਸ਼ ਸੀ ਉਹਨਾਂ ਦੇ ਵਿੱਚ ਰੋਸ਼ ਇੰਨਾ ਸੀ, ਵੈਸੇ ਸਾਨੂੰ ਵੀ ਨਹੀਂ ਪਤਾ ਲੱਗਿਆ ਕਿ ਉਹਨਾਂ ਨੇ ਇੱਕਦਮ ਕਿੱਦਾਂ ਇਹ ਵਿਉਂਤਬਾਜ਼ੀ ਕੀਤੀ, ਲੇਕਿਨ ਚਲੋ ਅਸੀਂ ਉਹਨਾਂ ਦਾ ਮੈਂ ਉਹਨਾਂ ਦਾ ਸਮਰਥਨ ਕਰਦਾ ਵੀ ਉਹਨਾਂ ਦੇ ਦਿਲ 'ਚ ਰੋਸ ਸੀ ਤਾਂ ਉਹ ਰੋਸ ਉਹਨਾਂ ਨੇ ਕੱਢਣਾ ਹੀ ਸੀ, ਜੋ ਕੱਲ ਜਿਹੜਾ ਹੈ ਉਹ ਕੱਢਿਆ ਗਿਆ।
ਜੋ ਤੁਸੀਂ ਪੁੱਛ ਰਹੇ ਸੀ ਵੀ ਹੁਣ ਤੱਕ ਕਿਹਨੇ ਰੋਕਿਆ, ਕਿਉਂ ਨਹੀਂ ਆਇਆ, ਤਾਂ ਕੀ ਜਵਾਬ ਕੀ ਸੀ DC ਮੈਡਮ?
ਤੁਸੀਂ ਮੇਰੀਆਂ ਸਾਰੀ ਵੀਡੀਓਜ਼ ਦੇਖ ਲਓ, ਮੈਂ ਘੱਟ ਤੋਂ ਘੱਟ ਸੌ ਵਾਰੀ ਉਹਨਾਂ ਨੂੰ ਇਹੀ ਗੱਲ ਕਹੀ ਸੀ ਕਿ ਤੁਸੀਂ ਮੇਰੇ ਹੋਰ ਕੋਈ ਜਵਾਬ ਨਾ ਦਿਓ, ਸਿਰਫ ਇੱਕ ਜਵਾਬ ਦਿਓ ਕਿ ਤੁਹਾਨੂੰ ਹੁਣ ਤੱਕ ਕਿਸ ਨੇ ਰੋਕ ਰੱਖਿਆ ਸੀ, ਜਿਸ ਦਾ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਕੋਈ ਜਵਾਬ ਨਹੀਂ ਦੇ ਸਕੇ, ਹਮੇਸ਼ਾ ਗੋਲਮੋਲ ਗੱਲ ਕਰਦੇ ਰਹੇ।
ਜੀ ਕੀ ਕਹੋਗੇ, ਇੱਕ ਮਹੀਨਾ ਪੂਰਾ ਹੋਇਆ ਅੱਜ ਪਰ ਪਰਿਵਾਰ ਹਾਲੇ ਵੀ ਸੜਕਾਂ ਤੇ ਹੈ।
ਪਿਛਲੇ ਸੱਤ ਤਰੀਕ ਨੂੰ ਜੋ ਦੁਖਦਾਈ ਘਟਨਾ ਹੋਈ ਹੈ, ਬਹੁਤ ਜਿਹਨੇ ਜਿਹਨੇ ਵੀ ਉਸ ਦਿਨ ਇਹ ਖਬਰ ਸੁਣੀ, ਸਾਰੇ ਪੰਜਾਬ 'ਚ ਕਿਆ ਸਾਰੇ ਹਿੰਦੁਸਤਾਨ 'ਚ, ਆਲ ਵਰਲਡ 'ਚ ਖਬਰ ਫੈਲ ਗਈ ਔਰ ਜਿਹਨੂੰ ਇਹ ਖਬਰ ਦਾ ਪਤਾ ਲੱਗਿਆ ਉਹਨੇ ਬਹੁਤ ਦੁੱਖ ਮਨਾਇਆ। ਮੈਂ ਨਾ ਇੱਕ ਗੱਲ ਇਹ ਕਹਿਣਾ ਚਾਹੁੰਦਾ ਲੋਕਾਂ ਨੂੰ, ਜਦੋਂ ਇਹ ਸਰਕਾਰ ਆਈ ਸੀ, ਪੰਜਾਬ ਦੇ ਲੋਕਾਂ ਨੇ ਬੜੀ ਆਸ ਨਾਲ ਇਹ ਸਰਕਾਰ ਬਣਾਈ ਸੀ। ਬਾਨਵੇਂ ਐਮਐਲਏ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਦੇ ਦਿੱਤੇ, ਜੋ ਕਿ ਇਤਿਹਾਸ ਹੈ। ਲੇਕਿਨ ਇਹ ਵੀ ਇਤਿਹਾਸ ਰਿਹਾ ਅੱਜ ਤੱਕ ਜੋ ਏਡੀ ਦਰਦਨਾਕ ਹਾਦਸਾ ਹੋਇਆ ਇੱਕ ਮੁੱਖ ਮੰਤਰੀ ਸਾਹਿਬ ਦਾ ਪੰਜਾਬ 'ਚ ਰਹਿਣ ਕਰਕੇ। ਅੱਜ ਸਾਡੇ ਪਟਿਆਲੇ ਦੇ ਵਿੱਚ, ਸਾਡੇ ਨਾਲ ਲੱਗਦੇ ਨਾਭੇ ਦੇ ਵਿੱਚ ਕਈ ਵਾਰ ਆ ਚੁੱਕੇ ਨੇ, ਉਦਘਾਟਨ ਕਰ ਰਹੇ ਨੇ, ਜਗ੍ਹਾ ਜਗ੍ਹਾ ਤੇ ਰੋਜ਼ ਅਸੀਂ ਟੀਵੀ ਰਾਹੀਂ ਉਹਨਾਂ ਨੂੰ ਦੇਖਦੇ ਹਾਂ, ਲੇਕਿਨ ਇੱਕ ਸਾਡੇ ਬੱਚਿਆਂ ਬਾਰੇ ਉਹਨਾਂ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ। ਮੈਂ ਕਹਿੰਦਾ ਬਹੁਤ ਸ਼ਰਮਸ਼ਾਰ ਗੱਲ ਹੈ। ਲੋਕ ਅੱਜ ਅੱਜ ਪੰਜਾਬ ਦਾ ਹਰ ਵਰਗ ਦਾ ਲੋਕ ਪਛਤਾ ਰਿਹਾ ਵੀ ਇਹ ਸਰਕਾਰ ਨੂੰ ਲਿਆਉਣ ਵਾਸਤੇ ਲੋਕਾਂ ਨੇ ਇਹਨਾਂ ਤੋਂ ਬਹੁਤ ਉਮੀਦਾਂ ਰੱਖੀਆਂ ਸੀ, ਪਿਛਲੀਆਂ ਸਰਕਾਰਾਂ ਨੂੰ ਦਰਕਨਾਰ ਕਰਦੇ ਹੋਏ ਵੀ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਅੱਜ ਕੀ ਜਦ ਡੀਸੀ ਸਾਹਿਬ ਅੱਜ ਇੱਕ ਮਹੀਨੇ ਦੇ ਬਾਅਦ ਇੱਥੇ ਆਏ ਨੇ ਤਾਂ ਮੈਂ ਸੋਚਦਾ ਵੀ ਕੋਈ ਹੁਣ ਇਹਨਾਂ ਦਾ ਆਉਣ ਦਾ ਨਹੀਂ। ਜਦ ਇਹ ਸਰਕਾਰ ਇਹਨਾਂ ਨੂੰ ਇਨਸਾਫ ਹੀ ਨਹੀਂ ਦਵਾ ਸਕਦੀ ਹੈ, ਫਿਰ ਸਰਕਾਰ ਕਾਹਦੀ ਹੈ? ਇਹ ਲੋਕ ਇਹ ਕਹਿੰਦੇ ਸੀ ਵੀ ਹੋਰ ਸਰਕਾਰਾਂ ਲੋਕਾਂ ਦੀਆਂ ਅਮੀਰ ਘਰਾਣੇ ਦੀਆਂ ਸਰਕਾਰਾਂ ਨੇ, ਅਸੀਂ ਕਹਿੰਦੇ ਹਾਂ, ਦਾਅਵੇ ਨਾਲ ਕਹਿੰਦੇ ਹਾਂ, ਇਸ ਇਹ ਸਰਕਾਰ ਵੀ ਅਮੀਰ ਘਰਾਣੇ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਨਹੀਂ ਹੈ।
ਮੁੱਖ ਮੰਤਰੀ ਸਾਹਿਬ ਅੱਜ ਇੱਥੇ ਆ ਰਹੇ ਨੇ, ਲੱਗਦਾ ਨਹੀਂ ਸੀ ਕਿ ਪਰਿਵਾਰ ਦਾ ਰੋਸ ਪ੍ਰਦਰਸ਼ਨ ਹੈ, ਰੋਸ ਪ੍ਰਦਰਸ਼ਨ ਦੇ ਵਿੱਚ ਲੋਕਾਂ ਦੇ ਵਿੱਚ ਪਬਲਿਕਲੀ ਆਉਣਾ ਚਾਹੀਦਾ ਸੀ?
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹੂੰਗਾ ਕਿ ਜਿਵੇਂ ਉਦੋਂ ਸੱਜਣ ਜੀ ਨੇ ਦੱਸਿਆ ਸੀ, ਜਿਹੜੇ ਆਪਣੇ ਆਨਰੇਬਲ ਸੀਐਮ ਸਾਹਿਬ ਹੁੰਦੇ ਨੇ, ਇੱਕ ਸਟੇਟ ਦੇ ਬਾਪ ਹੁੰਦੇ ਨੇ, ਸਾਰੀ ਸਟੇਟ ਉਹਨਾਂ ਦੀ ਹੈ, ਅਸੀਂ ਤਾਂ ਉਹਨਾਂ ਦੀ ਪ੍ਰਜਾ, ਠੀਕ ਹੈ ਜੀ। ਅਸੀਂ ਤਾਂ ਜੋ ਉਹਨਾਂ ਦਾ ਹੁਕਮ ਹੈ ਅਸੀਂ ਉਹਦੇ ਨਾਲ ਚੱਲ ਸਕਦੇ ਹਾਂ, ਉਹਨਾਂ ਦੇ ਹੁਕਮ ਤੋਂ ਬਿਨਾਂ ਤਾਂ ਅਸੀਂ ਸਟੇਟ ਦੇ ਵਿੱਚ ਵੀ ਨਹੀਂ ਰਹਿ ਸਕਦੇ। ਔਰ ਅੱਜ ਦੇਖੋ ਤੁਸੀਂ ਸੀਐਮ ਸਾਹਿਬ ਸਮਾਣੇ ਦੇ ਵਿੱਚ ਆਏ ਨੇ। ਸੀਐਮ ਸਾਹਿਬ ਦਾ ਫਸਟ ਆਫ ਆਲ ਜਿਹੜਾ ਫਰਜ਼ ਬਣਦਾ ਸੀ ਇਹੀ ਬਣਦਾ ਸੀ ਕਿ ਮੇਰੀ ਜਿਹੜੀ ਪ੍ਰਜਾ ਹੈ ਇਹਨੂੰ ਕੀ ਤਕਲੀਫ ਹੈ, ਮੈਂ ਉਹ ਸੋਲਵ ਕਰਾਂ। ਉਹ ਸੋਲਵ ਕਿੱਥੇ ਹੁੰਦੀ? ਇੱਥੇ ਆ ਕੇ। ਅੱਜ ਤੁਸੀਂ ਦੇਖੋ ਅਸੀਂ ਅੱਜ ਉਸੀ ਸੜਕ ਦੇ ਉੱਤੇ ਧਰਨਾ ਲਾ ਕੇ ਬੈਠੇ ਹਾਂ ਜਿਸ ਸੜਕ ਦੇ ਉੱਤੇ ਸਾਡੇ ਅੱਜ ਬੱਚੇ ਚਲੇ ਗਏ ਸੀ। ਅੱਜ ਇੱਕ ਮਹੀਨਾ ਪਹਿਲਾਂ ਇਸੀ ਰੋਡ ਦੇ ਉੱਤੇ ਸਾਡੇ ਬੱਚੇ ਗਏ ਸੀ। ਅੱਜ ਉਹਨਾਂ ਦੇ ਇਨਸਾਫ ਲੈਣ ਲਈ ਅੱਜ ਅਸੀਂ ਉਸੀ ਰੋਡ ਦੇ ਉੱਤੇ ਧਰਨਾ ਲਾ ਕੇ ਬੈਠੇ ਹਾਂ। ਕਿੱਡੀ ਵੱਡੀ ਨਾ ਪ੍ਰਸ਼ਾਸਨ ਦੀ ਨਾਕਾਮੀ ਹੈ।
ਉਸ ਚੀਜ਼ ਨੂੰ ਇੱਕ ਮਹੀਨਾ ਹੋਇਆ, ਉਸ ਤੋਂ ਬਾਅਦ ਜਿਹੜਾ ਟਿੱਪਰਾਂ ਦੀ ਕਾਰਗੁਜ਼ਾਰੀ ਹੈ ਉਹ ਚੀਜ਼ਾਂ ਰੁਕੀਆਂ, ਕੋਈ ਠੱਲ ਪਈ?
ਕਿਸੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਠੱਲ ਨਹੀਂ ਪਈ, ਕਿਸੇ ਵੀ ਤਰ੍ਹਾਂ ਦੀ ਕੋਈ ਠੱਲ ਨਹੀਂ ਪਈ। ਹਾਲਾਂਕਿ ਉਸ ਨੂੰ ਠੱਲ ਪਾਉਣ ਦੇ ਲਈ ਨੋਟੀਫਿਕੇਸ਼ਨ ਜਾਰੀ ਹੋਏ ਨੇ, ਟਿੱਪਰਾਂ ਦਾ ਟਾਈਮ ਜਿਹੜਾ ਫਿਕਸ ਕੀਤਾ ਗਿਆ, ਪਰ ਟਾਈਮ ਫਿਕਸ ਕੀ ਕਰੇਗਾ ਜਦੋਂ ਤੱਕ ਪ੍ਰਸ਼ਾਸਨ ਉਸ ਨੂੰ ਅਣਗਹਿਲੀ ਕਰਦਾ ਰਹੂਗਾ।
ਹੂੰ ਹੂੰ
ਇੱਕ ਮੇਰੇ ਸਾਹਮਣੇ ਟਿੱਪਰ ਜਾ ਰਿਹਾ, ਚੱਲ ਮੈਂ ਟਾਈਮ ਫਿਕਸ ਹੀ ਨਹੀਂ ਦੇਖਣਾ ਕਿ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ, ਤਾਂ ਉਹਦੀ ਨੋਟੀਫਿਕੇਸ਼ਨ ਦਾ ਵੀ ਕੋਈ ਅਸਰ ਸਾਨੂੰ ਇਸ ਰੋਡ ਦੇ ਉੱਪਰ ਦੇਖਣ ਲਈ ਨਹੀਂ ਮਿਲਿਆ।
ਹੂੰ ਹੂੰ
ਔਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਬੇਨਤੀ ਕਰੂੰਗਾ, ਇਸ ਰੋਡ ਨੂੰ ਫੋਰਲੇ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ, ਸਾਡੇ ਸ਼ਹਿਰ ਦੇ ਛੋਟੇ ਛੋਟੇ ਮਾਸੂਮ ਬੱਚੇ ਨੇ ਔਰ ਕਈ ਜਾਨਾਂ ਨੇ ਜਿਹੜੀਆਂ ਉਹ ਬਚ ਸਕਣ।
ਹੂੰ
ਕੱਲ੍ਹ ਵੀ ਸਾਡੇ ਦੋਸਤ ਨੇ ਸ਼ਮਸ਼ੇਰ ਗਿੱਲ ਹੋਣੀ, ਉਹਨਾਂ ਦਾ ਇਸ ਰੋਡ ਉੱਤੇ ਬਹੁਤ ਭਿਆਨਕ ਐਕਸੀਡੈਂਟ ਹੋਇਆ ਔਰ ਉਸੀ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਇਆ ਜਿਸ ਜਗ੍ਹਾ ਦੇ ਉੱਤੇ ਸਾਡਾ ਇੱਕ ਮਹੀਨਾ ਪਹਿਲਾਂ ਬੱਚਿਆਂ ਦਾ ਐਕਸੀਡੈਂਟ ਹੋਇਆ ਸੀ। ਪਲੇਸ ਆਫ ਅਕਰੈਂਸ ਬਿਲਕੁਲ ਸੇਮ ਹੈ।